ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਡੀਜੀਪੀ ਪੰਜਾਬ ਮੁਰਦਾਬਾਦ, ਡੀਜੀਪੀ ਪੰਜਾਬ ਮੁਰਦਾਬਾਦ, ਪੰਜਾਬ ਸਰਕਾਰ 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 ਮੁੱਖ ਪੰਜਾਬ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ, ਡੀਜੀਪੀ ਪੰਜਾਬ ਮੁਰਦਾਬਾਦ, ਡੀਜੀਪੀ ਪੰਜਾਬ ਮੁਰਦਾਬਾਦ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲਾਉਣਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਸੀਪੀਸੀ ਮਹਾਪੰਚਾਇਤ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਸਸੀਪੀਸੀ ਮਹਾਪੰਚਾਇਤ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ
ਹਾਏ ਹਾਏ ਹਾਏ ਹਾਏ।
ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗਰੀਬਾਂ ਨੂੰ ਇਨਸਾਫ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹੋਸ਼ ਮੇ ਆਓ,
ਹੋਸ਼ ਮੇ ਆਓ, ਹੋਸ਼ ਮੇ ਆਓ।
ਪੰਜਾਬ ਸਰਕਾਰ ਹੋਸ਼ ਮੇ ਆਓ,
ਹੋਸ਼ ਮੇ ਆਓ, ਹੋਸ਼ ਮੇ ਆਓ।
ਪੰਜਾਬ ਸਰਕਾਰ ਹਾਏ ਹਾਏ
ਹਾਏ ਹਾਏ ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਐਸਸੀਪੀਸੀ ਮਹਾਪੰਚਾਇਤ ਜਿੰਦਾਬਾਦ। ਪੰਜਾਬ ਸਰਕਾਰ ਹੋਸ਼ ਮੇ ਆਓ,
ਹੋਸ਼ ਮੇ ਆਓ, ਹੋਸ਼ ਮੇ ਆਓ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਐਸਸੀਪੀਸੀ ਮਹਾਪੰਚਾਇਤ ਜਿੰਦਾਬਾਦ, ਸਰਕਾਰ ਮੁਰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹੋਸ਼ ਮੇ ਆਓ,
ਹੋਸ਼ ਮੇ ਆਓ, ਹੋਸ਼ ਮੇ ਆਓ।
ਪੰਜਾਬ ਸਰਕਾਰ ਹੋਸ਼ ਮੇ ਆਓ,
ਹੋਸ਼ ਮੇ ਆਓ, ਹੋਸ਼ ਮੇ ਆਓ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਝੂਠ ਬੋਲਣਾ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਡਰਾਮੇਬਾਜ਼ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ,
ਡਰਾਮੇਬਾਜ਼ ਮੁੱਖ
ਮੁਰਦਾਬਾਦ, ਮੁਰਦਾਬਾਦ।
ਮਜ਼- ਗਰੀਬਾਂ ਨੂੰ, ਮਜ਼ਦੂਰਾਂ ਨੂੰ ਇਨਸਾਫ ਦਿਓ। ਪੀੜਤ ਪਰਿਵਾਰਾਂ
ਐਲਾਨ ਕਰਦੇ ਹਾਂ ਮੋਰਚੇ ਤੋਂ ਵੀ ਜਦੋਂ ਮੁੱਖ ਮੰਤਰੀ, ਸੀਐਮ, ਡਿਪਟੀ ਸੀਐਮ, ਕੋਈ ਵੀ ਜਿਹੜਾ ਹੈ ਮੰਤਰੀ, ਐਮਐਲਏ ਸੁਣਨ ਨੂੰ ਤਿਆਰ ਨਹੀਂ ਸੀ, ਐਸਐਸਪੀ ਸੁਣਨ ਨੂੰ ਤਿਆਰ ਨਹੀਂ ਸੀ। ਮੋਰਚੇ ਦੀਆਂ ਮੰਗਾਂ ਸੀ ਜਾਲੀ ਐਸਸੀ ਸਰਟੀਫਿਕੇਟ ਬਣਾ ਕੇ ਜਿਹੜੇ ਨੌਕਰੀਆਂ ਕਰਨ ਦੀ ਗੱਲ ਸੀ, ਸੌ ਡੇਢ ਸੌ ਬੰਦਾ ਜਿਹੜਾ ਨੌਕਰੀਆਂ ਕਰ ਰਿਹਾ, ਉਹਨਾਂ ਦੇ ਖਿਲਾਫ ਨਹੀਂ ਕਾਰਵਾਈ ਹੋਈ। ਤਾਂ ਅਸੀਂ ਇੱਥੋਂ ਇਕੱਠੇ ਹੋ ਕੇ ਸਿਰਫ ਉਹ ਚੌਂਕ ਤੇ ਬੈਠੇ ਸੀ, ਇੱਕ ਮਰਿਆ ਹੋਇਆ ਬੱਚਾ ਤੇ ਖੱਲਾਂ ਗੇਰ ਕੇ ਜਦੋਂ ਰੋਸ ਪ੍ਰਦਰਸ਼ਨ ਕੀਤਾ, ਜਦੋਂ ਕਿ ਉਹਨਾਂ ਨੂੰ ਬੋਲਣਾ ਪਿਆ ਵਿਧਾਨ ਸਭਾ 'ਚ, ਤੇ ਮੇਰੇ ਤੇ ਤੇ ਘਰ ਵਾਲੀ ਦੇ ਐਫ ਆਈ ਆਰ ਦਰਜ ਚੌਦਾਂ ਨੰਬਰ ਕਰ ਦਿੰਦੇ ਤੇ ਡੇਢ ਸੌ ਬੰਦੇ ਨੂੰ ਕਹਿੰਦੇ ਜੀ ਬਾਕੀ ਅਣਪਛਾਤੇ ਸੀ। ਇਹਨਾਂ ਸਿਰਫ ਦੋਨਾਂ ਬੰਦਿਆਂ ਦੇ ਜਿਹੜੀ ਪਰਚਾ ਦਰਜ ਕਰਿਆ ਤੇ ਪੁਲਿਸ ਆਈ, ਮੰਗ ਪੱਤਰ ਲੈ ਕੇ। ਅੱਜ ਦੋ ਮਹੀਨੇ ਹੋ ਗਏ ਉਹਨਾਂ ਨੂੰ ਕਰਦਿਆਂ ਨੂੰ ਵੀ ਹਾਂਜੀ ਅਸੀਂ ਪੈਸੇ ਪ੍ਰਧਾਨ ਜੀ ਕੈਂਸਲ ਕਰ ਰਹੇ ਹਾਂ, ਪਰ ਕੈਂਸਲ ਕਰ ਰਹੇ ਹਾਂ, ਪਰ ਕੈਂਸਲ ਨਹੀਂ ਕੀਤਾ। ਉਹ ਸਾਰੇ ਜਿਹੜੇ ਬਹਾਨੇ ਲਾ ਰਹੇ ਨੇ, ਉਹ ਸਾਰੀ ਜਿਹੜੀ ਚਤਰਾਈਆਂ ਨੇ।
ਆਏ ਮੇਰੇ ਸਮਾਜ ਦੇ ਸਾਥੀਓ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸ ਸੀ ਬੀ ਸੀ ਮਹਾਪੰਚਾਇਤ ਵੱਲੋਂ ਜੋ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਤਕਰੀਬਨ ਚਾਰ ਮਹੀਨਿਆਂ ਤੋਂ ਚੱਲ ਰਿਹਾ ਹੈ, ਅੱਜ ਇਸ ਮੋਰਚੇ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਡੇ ਸਮਾਜ ਦੇ ਲਤਾੜੇ ਹੋਏ, ਕੁੱਟੇ ਹੋਏ, ਲੁੱਟੇ ਹੋਏ ਸਾਡੇ ਇਸ ਮੋਰਚੇ ਵਿੱਚ ਪਹੁੰਚੇ ਨੇ। ਬੜਾ ਦੁੱਖ ਹੁੰਦਾ ਹੈ ਜਦੋਂ ਸਾਡੇ ਸਮਾਜ ਨਾਲ ਧੱਕਾ ਹੁੰਦਾ ਹੈ। ਇਹ ਲੋਕ ਕਿਸ ਕੋਲ ਫਰਿਆਦ ਲੈ ਕੇ ਜਾਣਗੇ? ਇਹ ਸਾਰੀਆਂ ਪਾਰਟੀਆਂ ਤੋਂ ਦੁਖੀ ਹੋ ਕੇ, ਅੱਕ ਥੱਕ ਕੇ ਅੱਜ ਇਸ ਮੋਰਚੇ ਵੱਲ ਰੁਖ ਕੀਤਾ ਹੈ। ਮੈਂ ਉਸ ਭਰਾ ਨੂੰ ਸੁਣ ਰਿਹਾ ਸੀ ਜਿਨ੍ਹਾਂ ਨੇ ਬੀਜੇਪੀ ਨੇ ਇਨਸਲਟ ਕੀਤੀ ਹੈ। ਇਹ ਦੇਸ਼ ਦੀ ਉਹ ਪਾਰਟੀ ਹੈ ਜਿਸ ਪਾਰਟੀ ਦੇ ਵਿੱਚ ਸਾਡੇ ਸਮਾਜ ਦੀ ਰਾਸ਼ਟਰਪਤੀ ਦਾ ਅਪਮਾਨ ਹੁੰਦਾ ਹੈ। ਅਸੀਂ ਕਿਸ ਉਮੀਦ ਨਾਲ ਆ ਸਕਦੇ ਹਾਂ? ਕੀ ਉਮੀਦ ਰੱਖ ਸਕਦੇ ਹਾਂ? ਜਿਹੜੀ ਪਾਰਟੀ ਇੱਕ ਰਾਸ਼ਟਰਪਤੀ ਦਾ ਸਨਮਾਨ ਨਹੀਂ ਕਰ ਸਕਦੀ, ਉਹ ਸਾਡੇ ਸਮਾਜ ਦਾ ਸਨਮਾਨ ਕਦੇ ਨਹੀਂ ਕਰ ਸਕਦੀ। ਸੋ ਮੈਂ ਬੇਨਤੀ ਕਰਦਾ, ਚਾਹੇ ਕੋਈ ਵੀ ਪਾਰਟੀ ਹੈ, ਸਾਡੇ ਨਾਲ ਧੱਕਾ ਹੁੰਦਾ ਆ। ਰਿਜ਼ਰਵੇਸ਼ਨ ਚੋਰ ਫੜੇ ਮੋਰਚੇ ਵੱਲੋਂ ਇੰਨੀਆਂ ਐਪਲੀਕੇਸ਼ਨਾਂ ਦਿੱਤੀਆਂ ਬਾਈ ਹੈਂਡ ਬਾਈ ਨੇਮ, ਅਸੀਂ ਐਲਾਨ ਕੀਤਾ ਕਿ ਲੋਕ ਦੋਸ਼ੀ ਨੇ, ਜਾਲੀ ਸਰਟੀਫਿਕੇਟ ਬਣਾਏ ਨੇ, ਲੇਕਿਨ ਪੰਜਾਬ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਕੋਈ ਸਰਟੀਫਿਕੇਟ ਰੱਦ ਨਹੀਂ ਕੀਤਾ, ਕਿਸੇ ਤੇ ਕਾਰਵਾਈ ਨਹੀਂ ਹੋਈ। ਸਿਰਫ ਭਗਵੰਤ ਮਾਨ ਦਾ ਬਿਆਨ ਬਿਆਨ ਰਹਿ ਗਿਆ ਕਿ ਅਸੀਂ ਰਿਕਵਰੀ ਕਰਾਂਗੇ, ਕਿ ਲੋਕਾਂ ਤੇ ਕਾਰਵਾਈ ਕਰਾਂਗੇ। ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ। ਸੋ ਮੈਂ ਬੇਨਤੀ ਕਰਦਾ, ਇਹਨਾਂ ਇਹਨਾਂ ਪਾਰਟੀਆਂ ਤੇ ਭਰਾਵੋ ਵਿਸ਼ਵਾਸ ਨਾ ਕਰਿਓ। ਅੱਜ ਜਿਹੜੇ ਲਤਾੜੇ ਹੋਏ ਦੁਖੀ ਪਰਿਵਾਰ ਆਏ ਨੇ, ਇਹਨਾਂ ਨਾਲ ਧੱਕਾ ਹੋ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹਨਾ, ਮਾਨ ਸਾਹਿਬ, ਇਹ ਸਮਾਜ ਨੂੰ ਨਿਕੰਮਾ ਨਾ ਸਮਝਿਓ, ਔਰ ਨਰਿੰਦਰ ਮੋਦੀ ਨੂੰ ਵੀ ਕਿ ਸਮਾਜ ਉਹ ਸਮਾਜ ਹੈ ਜਿਸ ਦੀ ਵੋਟ ਨਾਲ ਤੁਸੀਂ ਇਹਨਾਂ ਕੁਰਸੀਆਂ ਤੇ ਬੈਠੇ ਹੋ। ਇਹਨਾਂ ਇਲੈਕਸ਼ਨਾਂ ਤੋਂ ਬਾਅਦ ਤੁਹਾਨੂੰ ਇਹੀ ਸਮਾਜ ਥੱਲੇ ਜੇ ਨਾ ਬਿਠਾਇਆ, ਫੇਰ ਕਹਿਓ ਇਸ ਸਮਾਜ ਨਾਲ ਤੁਸੀਂ ਬਣਦੇ ਹੋ। ਸੋ ਸਾਥੀਓ, ਤਕੜੇ ਹੋ ਕੇ ਆਪਣੀ ਲੜਾਈ ਖੁਦ ਲੜੀਏ। ਇਹਨਾਂ ਪਾਰਟੀਆਂ ਦੇ ਵਿੱਚ ਸਾਡੀ ਕੋਈ ਵੈਲਿਊ ਨਹੀਂ। ਸਿਰਫ ਦਰੀਆਂ ਵਿਛਾਉਣ ਤੋਂ ਇਲਾਵਾ, ਜਿੰਦਾਬਾਦ ਮੁਰਦਾਬਾਦ ਕਰਨ ਤੋਂ ਇਲਾਵਾ ਸਾਡੇ ਲੋਕਾਂ ਨੂੰ ਮਾਨ ਸਨਮਾਨ ਬਾਬਾ ਸਾਹਿਬ ਅੰਬੇਡਕਰ ਦੇ ਸਕਦਾ ਹੈ, ਉਹਨਾਂ ਦੀ ਵਿਚਾਰਧਾਰਾ ਦੇ ਸਕਦੀ ਹੈ। ਮੈਂ ਜੋ ਬੀਜੇਪੀ ਤੋਂ ਭਾਈ ਸਾਹਿਬ ਛੱਡ ਕੇ ਆਏ ਨੇ, ਉਹਨਾਂ ਨੂੰ ਕਹਿਣਾ, ਤੁਸੀਂ ਉਹਨਾਂ ਦੇ ਖਿਲਾਫ ਪਾਰਲੀਮੈਂਟ ਦੀ ਇਲੈਕਸ਼ਨ ਲੜੋ। ਜਦੋਂ ਤੱਕ ਤੁਸੀਂ ਇਹਨਾਂ ਦੇ ਖਿਲਾਫ ਮੈਦਾਨ 'ਚ ਨਹੀਂ ਆਉਂਦੇ, ਇਹਨਾਂ ਪਾਰਟੀਆਂ ਨੂੰ ਅਕਲ ਨਹੀਂ ਆਉਣੀ। ਭਰਾਵੋ, ਬੇਨਤੀ ਹੈ, ਆਪਣੀ ਲੜਾਈ ਖੁਦ ਲੜੀਏ। ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ ਕਿ ਸੱਤਾ ਉਹ ਚਾਬੀ ਹੈ ਜਿਹਦੇ ਨਾਲ ਸਾਡੀ ਤਕਦੀਰ ਬਦਲਦੀ ਹੈ। ਅਸੀਂ ਹਰ ਵਾਰ ਸੱਤਾ ਇਹਨਾਂ ਲੋਕਾਂ ਨੂੰ ਦਿੰਦੇ ਆ, ਆਪ ਜੁੱਤੀਆਂ ਖਾਂਦੇ ਆ। ਸੋ ਇਲੈਕਸ਼ਨ ਦਾ ਵੀ ਸਮਾਂ, ਸੋਚ ਸਮਝ ਕੇ ਇਸ ਵਾਰ ਫੈਸਲਾ ਕਰੋ, ਆਪਣੇ ਉਮੀਦਵਾਰ ਆਪ ਖੜੇ ਕਰੋ, ਲੇਕਿਨ ਇਹਨਾਂ ਘੜੰਮ ਚੌਧਰੀਆਂ ਨੂੰ, ਇਹਨਾਂ ਪਾਰਟੀਆਂ ਨੂੰ ਵੋਟਾਂ ਨਾ ਪਾਇਓ। ਹਰ ਪਾਰਟੀ ਨੇ ਲੁੱਟਿਆ ਕੁੱਟਿਆ। ਸੋ ਜੋ ਇਸ ਮੋਰਚੇ ਵਿੱਚ ਅੱਜ ਦੁਖੀ ਆਏ ਨੇ, ਅਸੀਂ ਕਹਿਣਾ ਚਾਹੁੰਦੇ ਹਾਂ, ਅਸੀਂ ਤੁਹਾਡੇ ਨਾਲ ਡਟ ਕੇ ਖੜੇ ਹਾਂ। ਇਹ ਮੋਰਚਾ ਐਸ ਸੀ ਬੀ ਸੀ ਮਹਾਪੰਚਾਇਤ ਤੁਹਾਡੇ ਨਾਲ ਛਾਤੀ ਡਾਹ ਕੇ ਖੜੂਗੀ ਜਦੋਂ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਦਾ। ਇਹ ਮੋਰਚਾ ਤੁਹਾਡੇ ਨਾਲ ਹੈ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਫਰੈਂਚ।
ਓਕੇ।
ਮੈਂ ਇੱਕ ਪੈਨਸ਼ਨਰ ਹਾਂ, ਪਚੱਤਰ ਇਅਰਸ ਮੇਰੀ ਏਜ ਹੋ ਗਈ ਹੈ, ਲੇਕਿਨ ਅੱਜ ਤੋਂ ਇੱਕੀ ਸਾਲ ਪਹਿਲਾਂ ਮੈਂ ਇੰਡੀਆ ਸਾਡੀਆਂ ਦੋ ਕੋਠੀਆਂ, ਅੱਠ ਪਲਾਟ ਪੱਖੋਵਾਲ ਰੋਡ। ਅਸੀਂ ਕਦੀ ਨਹੀਂ ਸੀ ਸੋਚਿਆ ਕਿ ਸਾਡੀ ਸਰਕਾਰ, ਸਾਡੀ ਪੁਲਿਸ ਸਾਨੂੰ ਲੁੱਟ ਸਕਦੀ ਹੈ। ਕਦੀ ਨਹੀਂ ਸੀ ਸੋਚਿਆ। ਕਿਉਂ ਕਿ ਸਾਡਾ ਆਫੀਸ਼ੀਅਲੀ ਸਾਡੀ ਫੈਮਿਲੀ ਪੁਲਿਸ 'ਚ ਹੈ। ਮੇਰਾ ਬੇਟਾ ਸਤਾਈ ਕੰਟਰੀਜ਼ ਪਹਿਲਾ ਪੰਜਾਬੀ ਪੁਲਿਸ ਅਫਸਰ ਹੈ। ਆ ਜਿਹੜਾ ਐਸ ਐਚ ਓ ਆ ਜੀ, ਆ ਜਿਹੜਾ ਮੇਰਾ ਘਰ ਲੁੱਟ ਰਿਹਾ, ਆ ਦੇਖੋ।
ਕਿਹਨੇ ਕੌ- ਕੌਣ ਕਬਜ਼ਾ ਕਰਾ ਕੌਣ ਰਿਹਾ?
ਇਹਨੇ ਕਰਾਇਆ ਜੀ।
ਅੱਛਾ, ਨਾ ਨਾ, ਪਿੱਛੇ ਕੌਣ ਆ?
ਇਹਦਾ ਨਾਮ ਰਜੇਸ਼ ਕੁਮਾਰ ਆ। ਇਹ ਹੁਣ ਡੀਐਸਪੀ ਲਾਇਆ ਹੋਇਆ ਖੰਨੇ।
ਇਹਨਾਂ ਦੇ ਪਿੱਛੇ ਕੌਣ ਆ? ਕੋਈ ਇਕੱਲੇ?
ਇਹਦੇ ਵਿੱਚ ਏਡੀਜੀਪੀ ਕ੍ਰਾਈਮ।
ਅੱਛਾ।
ਇਹਦੇ ਵਿੱਚ ਏਡੀਜੀਪੀ ਪਹਿਲਾਂ ਤਾਂ ਸੀਗਾ ਅਤਰੀ।
ਫਿਰ? ਹੂੰ
ਸਰ, ਉਦੋਂ ਤਾਂ ਅਸੀਂ ਨਾਂ ਨੂੰ ਵੀ ਨਹੀਂ ਇਹਨਾਂ ਦੇ ਉਂਤ ਜਾਣਦੇ ਤੇ ਜਾਣਦੇ ਸੀ ਹੁਣ।
ਫਿਰ ਤੁਸੀਂ ਤੁਸੀਂ ਕਿੱਥੇ ਕਿੱਥੇ ਗਏ ਇਨਸਾਫ ਲਈ ਕੋਰਟ ਦੇ ਵਿੱਚ?
ਮੈਂ ਇਨਸਾਨ ਲਈ ਪਹਿਲਾਂ ਤਾਂ ਬਾਦਲਾਂ ਕੋ ਗਈ।
ਹੂੰ
ਕੋਈ ਨਾ ਬੀਬਾ, don't worry, ਮੈਂ ਬੈਠਾ। ਮੈਂ ਸਰ ਪਲੀਜ਼ ਸਾਨੂੰ ਇਨਸਾਫ ਦਿਓ, ਸਾਨੂੰ ਇਨਸਾਫ ਦਿਓ। ਆਹ ਸੁਖਬੀਰ ਬਾਦਲ, ਇਹ ਹੋਮ ਸੀਗਾ ਉਹ ਮੰਤਰੀ ਪਤਨੀ।
ਹੂੰ ਹੂੰ ਹੂੰ
ਬੀਬਾ, ਜਦ ਤੱਕ ਮੈਂ ਬੈਠਾ ਕੁਛ ਨਹੀਂ ਹੁੰਦਾ। ਕਰਦੇ ਕਰਦੇ ਜੀ ਇਹ ਮੇਰੇ ਤੇ ਹੋਰ ਪਰਚੇ ਦਰਜ ਕਰਦੇ ਨੇ। ਮੈਂ ਕਦੀ ਮੁਕਤਸਰ ਸਾਹਿਬ ਨਹੀਂ ਗਈ, ਮੈਂ ਕਦੀ ਜਗਾਧਰੀ, ਮੈਂ ਕਦੀ ਉਹ ਜਗ੍ਹਾ ਨਹੀਂ ਦੇਖੀ ਜਿੱਥੇ ਇਹਨਾਂ ਨੇ ਪਰਚੇ। ਨੈਵਰ ਮਾਈਂਡ, ਮੁਕਤਸਰ ਸਾਹਿਬ ਦੀ ਪੁਲਿਸ ਇੰਨੀ ਨਾਈਸ, ਉਹਨਾਂ ਨੇ ਇਹ ਤੋਂ ਲਾ ਕੇ ਜ਼ੈਡ ਤੱਕ ਕਲੀਅਰ ਕਰਤਾ।
ਹੂੰ
ਫਿਰ ਆ ਗਏ ਸਾਡੇ ਗੁਰਪ੍ਰੀਤ ਦਿਓ ਮੈਮ, ਉਹ ਐਨ ਆਰ ਆਈ ਜੀ ਸੀ।
ਹੂੰ
ਉਹਨਾਂ ਨੇ ਸਰ ਫਿਰ ਉਹ ਪਰਚਾ ਵੀ ਥੋਰੋ ਇਨਕੁਆਰੀ ਕੀਤੀ, ਡਾਕੇ ਦੀ ਥੋਰੋ ਇਨਕੁਆਰੀ। ਏਡੀਜੀਪੀ ਕ੍ਰਾਈਮ ਨੇ ਕ੍ਰਿਮੀਨਲ ਦਾ ਨੌਕਰ ਕੋਲ ਬਿਠਾ ਕੇ ਅਖਰਾਜ ਰਿਪੋਰਟ ਬਣ। ਸਰ, ਕਦੋਂ ਤੱਕ ਅਖਰਾਜ ਰਿਪੋਰਟ ਆਤੇ?
ਕੋ ਕੋਰਟ ਦੇ ਵਿੱਚ ਵੀ ਗਏ?
ਸ਼ੋਰ ਆ ਡੈਫਾਮੇਸ਼ਨ ਕੋਰਟ ਪਈਆਂ।
ਹੂੰ
ਇਹ ਕਹਿੰਦੇ ਸੀ ਇਹਨੂੰ ਜੇਲ੍ਹ ਚੋਂ ਨਾ ਨਿਕਲਣ ਦੋ। ਇਹ ਸਰ ਆ ਮੈਂ
ਇਹ ਪ੍ਰਾਪਰਟੀ ਨਾਮ ਕਿਸ ਦੇ ਸੀਗੀ? ਇਹ ਤੁਹਾਡੇ ਨਾਮ ਸੀ?
ਪ੍ਰਾਪਰਟੀ ਦੇਖੋ, ਕੋਈ ਮੇਰੇ ਸੀ, ਮੈਂ ਹਸਬੰਡ ਦੇ ਸੀ, ਮੇਰੇ ਬੇਟੇ ਦੇ ਸੀ, ਸਭ ਦੇ ਅਲੱਗ ਅਲੱਗ ਸੀ, but I was the power of attorney.
ਹੂੰ
Total ਕਿੰਨੀ ਪ੍ਰਾਪਰਟੀ, ਕਿੰਨੇ ਸੋਨਾ, ਕਿੰਨੇ ਨਕਦੀ ਗਿਣਤੀ ਹੋ?
ਸਰ, ਇਹਨਾਂ ਪਹਿਲਾਂ ਤਾਂ ਡਾਕਾ ਮਾਰਿਆ, ਘਰ ਲੁੱਟ ਲਿਆ, ਸਾਨੂੰ ਨਹੀਂ ਪਤਾ ਲੱਗਾ। ਪਤਾ ਸੀ ਕਿ ਇਹ ਪੁਲਿਸ ਹੈ, ਬਟ ਕੌਣ ਹੈ ਇਹ ਨਹੀਂ ਪਤਾ ਲੱਗਦਾ। ਉਸ ਤੋਂ ਇਹ ਫਿਰ ਡਾਇਰੈਕਟ ਹੋ ਗਏ। ਇਹਨੇ ਕੀ ਕੀਤਾ, ਮੇਰਾ ਬੇਟਾ ਆ ਗਿਆ ਬਾਹਰੋਂ ਜੀ, ਜੋ ਡਾਕਾ ਪਿਆ, ਕਹਿੰਦਾ ਮਾਮਾ ਮੈਂ ਇੰਡੀਆ ਆ ਰਿਹਾ। ਮੈਂ ਕਿਹਾ ਚਲ ਕੋਈ ਨਹੀਂ। ਮੈਂ ਤਾਂ ਏਅਰਪੋਰਟ ਗਈ ਆਪਣਾ ਬੇ- ਅਹ ਬੇਟਾ ਤੇ ਦੋਹਤਾ ਲੈਣ। ਇਹਨਾਂ ਨੇ ਸਮਝਿਆ ਕਿ ਮੇਰੀ ਫਲਾਈਟ ਹੈ। ਇਹਨਾਂ ਨੇ ਫਟਾਫਟ ਗੁੰਡੇ ਲਏ, ਆ ਦੇਖੋ।
ਹੁਣ ਕਬਜ਼ਾ ਕਿਹਦੇ ਕੋਲੇ ਆ?
ਸੁਆਹ ਕਬਜੇ ਆ ਸਰ। ਦਸ ਸਾਲ ਲੜਾਈ ਲੜੀ ਤਾਂ ਫਿਰ ਰਿਹਾਇਸ਼ੀ ਕੋਠੀ ਜਿੱਤੀ।
ਹੂੰ ਹੂੰ
ਹਜੇ ਦੂਜੀ ਉਹ ਥਾਣੇਦਾਰ ਨੇ ਵੇਚ ਦਿੱਤੀ ਆ, ਉਹਦਾ ਕੇਸ ਚੱਲਦਾ।
ਅੱਛਾ, ਮਤਲਬ ਲੱਗ ਅੱਗੇ ਪਹਿਲਾਂ ਉਹਨੇ ਕਬਜ਼ਾ ਕਰਿਆ, ਫਿਰ ਵੇਚ ਵੀ ਦਿੱਤੀ।
ਹੋਰ ਸਰ, ਬਹੁਤ ਡੀਪ ਹੀਨੀਅਸ ਕ੍ਰਾਈਮ ਹੋ ਰਿਹਾ।
ਹੂੰ ਠੀਕ ਆ।
ਇਹ ਡੀਜੀਪੀ
ਫੋਨ ਕਿੰਨੇ ਖੋਲੇ? ਫੋਨ ਵੀ ਖੋਏ?
ਸੱਤ ਫੋਨ ਹੋਏ ਮੇਰੇ ਇਸ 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 ਐਸਐਚ ਮੇਰਾ ਘੱਟੋ ਘੱਟ ਅਠੱਤੀ ਤੋਲੇ ਸੋਨਾ ਇਹਨੇ ਚੱਕਿਆ।
ਹੂੰ ਹੂੰ
ਉਸ ਤੋਂ ਬਾਅਦ ਮ, ਜਿਹੜਾ ਕੈਸ਼ ਚੱਕਿਆ ਉਹ ਤਾਂ ਅਨਲਿਮਟਿਡ।
ਮਤਲਬ ਇਹਦੇ ਬਾਵਜੂਦ ਤੁਸੀਂ ਕਹਿੰਦੇ ਪ੍ਰਮੋਸ਼ਨ ਹੋਈ ਉਹਦੀ, ਇਹਦੇ ਬਾਵਜੂਦ ਪ੍ਰਮੋਸ਼ਨ ਕੀਤੀ ਉਹਦੀ ਤੇ ਕਾਰਵਾਈ ਕੋਈ ਨਹੀਂ ਕੀਤੀ।
ਹੋਰ ਹੋਰ ਇਹ ਲੁੱਟ ਲੁੱਟ ਕੇ ਇਹਨਾਂ ਨੂੰ ਦਿੰਦਾ ਲਿਆ ਕੇ ਹੈੱਡਕੁਆਟਰ ਨੂੰ।
ਠੀਕ ਆ, ਬਸ ਠੀਕ ਆ,
ਹੈੱਡਕੁਆਟਰ ਕਿਉਂ ਲੁਕਿਆ ਫਿਰਦਾ? ਡੀਜੀਪੀ ਕਿਉਂ ਲੁਕਿਆ ਫਿਰਦਾ? ਸੀਐਮ ਕਿਉਂ ਲੁਕੇ ਫਿਰਦੇ? ਅਸੀਂ ਸੱਚ ਬੋਲ ਜਾਂ ਸਾਨੂੰ ਸਾਬਤ ਕਰ ਦਿਓ ਭਾਈ ਤੁਸੀਂ ਝੂਠ ਬੋਲਦੇ।
ਠੀਕ ਆ ਜੀ, ਠੀਕ ਆ।